ਅਠਾਰਾਂ ਤਰੀਕ ਨੂੰ ਜਿਹੜੀ ਅਨਾਉਂਸਮੈਂਟ ਕੀਤੀ ਗਈ ਆ ਇਮੀਗ੍ਰੇਸ਼ਨ ਮਿਨਿਸਟਰ ਉਹਨਾਂ ਦੇ ਵੱਲੋਂ, ਸੋ ਉਹਦੇ ਵਿੱਚ ਕੀ ਕੁਝ ਨਵਾਂ ਅਪਡੇਟ ਆਇਆ?
ਕੁਛ ਟ੍ਰੇਡ ਹੈ ਟਰਾਂਸਪੋਰਟੇਸ਼ਨ ਦਾ, ਜਿਵੇਂ ਮੇਜਰ ਕੋਡ ਸੱਤ ਦੋ ਐਨ ਓ ਸੀ, ਮਕੈਨਿਕਸ ਵਗੈਰਾ, ਉਹ ਵੀ ਇਹਦੇ ਵਿੱਚ ਇਨਕਲੂਡ ਹੋਏ ਨੇ। ਫਿਰ ਡਾਕਟਰਸ ਨੇ, ਫੋਰਨ ਡਾਕਟਰਸ ਨੇ, ਕੁਝ ਮਿਲਟਰੀ ਦੇ ਰਿਗਾਰਡਿੰਗ ਹੈਗੀਆਂ ਵਾ ਆਕੂਪੇਸ਼ਨ।
ਸਮੇਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੀ ਵਰਕਫੋਰਸ ਹੈ ਉਹਦਾ ਵਰਕ ਪਰਮਿਟ ਦਾ ਮੁੱਕ ਜਾਣਾ, ਉਹਦੇ ਲਈ ਵੀ ਕੋਈ ਸਰਕਾਰ, ਫੈਡਰਲ ਸਰਕਾਰ ਜਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਜਿਹੜੀਆਂ ਹੈਗੀਆਂ ਨੇ ਉਹ ਕੁਝ ਕਰ ਰਹੀਆਂ ਨੇ?
Manitoba government, Manitoba immigration, P N P always stand ਕਰਦੀ ਹੈ ਜਿਹੜੇ ਇੱਥੇ ਪੜ੍ਹਾਈ ਕੀਤੀ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਥੇ ਲੌਂਗ ਟਰਮ ਕੰਮ ਕੀਤਾ।
ਤੇ ਜੇ ਆਪਾਂ ਮੈਨੀਟੋਬਾ ਦੀ ਹੀ ਗੱਲ ਕਰਦੇ ਹਾਂ, ਸੋ ਭਾਜੀ ਇੱਥੇ ਵੀ ਬਹੁਤ ਸਾਰੀਆਂ ਸਕਿੱਲ ਜੌਬ ਇੱਦਾਂ ਦੀਆਂ ਨੇ ਜਿਹਦੇ ਵਿੱਚ ਬੰਦੇ ਨੂੰ ਰਾਹ ਲੱਗਦਾ ਵੀ ਹੁਣ ਸਿੱਧਾ ਹੀ ਹੈ, ਆਪਾਂ ਨੂੰ ਆਸੇ-ਪਾਸੇ ਜਾਣ ਦੀ ਲੋੜ ਨਹੀਂ। ਸੋ ਉਹ ਜਿਹੜੀਆਂ ਸਕਿੱਲ ਜੌਬਸ ਨੇ ਕਿਹੜੀਆਂ-ਕਿਹੜੀਆਂ ਕੰਸੀਡਰ ਕੀਤੀਆਂ ਜਾਂਦੀਆਂ ਨੇ? ਆਉਣਾ ਚਾਹੁੰਦੇ ਨੇ ਖਾਸ ਤੌਰ ਤੇ ਡਾਇਰੈਕਟ ਮੈਨੀਟੋਬਾ ਦੇ ਵਿੱਚ ਸਟੱਡੀ ਬੇਸ ਤੇ, ਔਰ ਜੇ ਉਹ ਆਉਂਦੇ ਵੀ ਹੈ ਤਾਂ ਕਿਹੜੇ ਪ੍ਰੋਗਰਾਮ ਨੇ ਜਿਹੜੇ ਉਹਨਾਂ ਨੂੰ ਇੱਥੇ ਆਉਣ ਦੇ ਲਈ ਖੁੱਲ੍ਹਾ ਸੱਦਾ ਵੀ ਦਿੰਦੇ ਆ ਔਰ ਖਾਸ ਤੌਰ ਤੇ ਅੱਗੇ ਲਈ ਵੀ ਰਾਹ ਪੱਧਰੇ ਕਰਦੇ ਆ?
ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਇੱਥੇ ਬੈਠੇ ਹੋਏ ਨੂੰ ਹੋ ਗਏ, ਕੰਮ ਕਰਦੇ ਨੂੰ ਹੋ ਗਏ, ਪੜ੍ਹਾਈ ਕੀਤੀ ਆ, ਉਹ ਆਲਰੇਡੀ ਕੰਸੀਡਰੇਸ਼ਨ ਦੇ ਵਿੱਚ ਹੈਗੇ ਆ, ਵੇਟਿੰਗ ਲਾਈਨ ਦੇ ਵਿੱਚ ਹੈ।
ਹੂੰ ਜੀ
ਜੇ ਕਿਸੇ ਨੇ ਨਵੇਂ ਨੇ ਆਉਣਾ ਵਾ, ਸਾ ਜਿਹਦਾ ਵਰਕ ਪਰਮਿਟ ਖਤਮ ਹੋ ਰਿਹਾ, ਉਹ ਆਪਣਾ ਇੰਤਜ਼ਾਮ ਕਰਕੇ ਆਵੇ।
ਹੂੰ ਹੂੰ
ਜੇ ਉਹਦੇ ਕੋਲ ਦੋ ਜਾਂ ਤਿੰਨ ਸਾਲ ਦਾ ਵਰਕ ਪਰਮਿਟ ਹੈਗਾ ਤਾਂ ਤਾਂ ਉਹ ਇੱਥੇ ਰਵੇ, ਕੰਮ ਕਰੇ, ਤਾਂ ਫਿਰ ਉਹਦੀ ਜਿਹੜਾ ਨੈਕਸਟ ਬੈਚ ਹੋਊਗਾ ਉਹਦੇ ਵਿੱਚ ਉਹਦੀ ਕੰਸੀਡਰੇਸ਼ਨ ਹੋ ਜੂਗੀ।
ਜਿਹੜੇ ਉਹ ਬੱਚੇ ਆ ਜਿਨ੍ਹਾਂ ਦੇ ਸਪੋਜ਼ ਕਰੋ ਵੀ ਅੱਜ ਜਾਂ ਕੱਲ੍ਹ ਦੇ ਵਿੱਚ ਹੀ ਵਰਕ ਪਰਮਿਟ ਮੁੱਕ ਜਾਂਦਾ, ਤਾਂ ਓਵਰਆਲ ਸਿਨੈਰੀਓ ਜਿਹੜਾ ਹੈ ਹੁਣ ਇਸ ਵੇਲੇ ਇਮੀਗ੍ਰੇਸ਼ਨ ਦੇ ਵਿੱਚ ਹਫੜਾ ਤਫੜੀ, ਮੈਂ ਕਹਿ ਦਿਆਂ ਸ਼ਬਦ ਇਹ ਵਰਤ ਰਿਹਾ ਵੀ ਜਿਹੜੀ ਖਾਸ ਤੌਰ ਤੇ ਸਟੂਡੈਂਟਸ ਦੇ ਵਿੱਚ ਮੱਚੀ ਹੋਈ ਆ, ਹਨਾ, ਸੋ ਉਹ ਇਹ ਕਿੱਧਰ ਨੂੰ ਜਾ ਰਿਹਾ ਹੈ? ਸਤਿ ਸ਼੍ਰੀ ਅਕਾਲ, ਦੇਖ ਰਹੇ ਹੋ THE PUNJAB TALKS television ਔਰ ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਇਸ ਵੇਲੇ ਮੈਂ ਰੇਨਬੋ ਇਮੀਗ੍ਰੇਸ਼ਨ ਦੇ ਬਾਹਰ ਖੜਾ। ਜੇ ਗੱਲ ਇਮੀਗ੍ਰੇਸ਼ਨ ਦੀ ਕਰਦੇ ਹਾਂ ਤਾਂ ਇਮੀਗ੍ਰੇਸ਼ਨ ਇਸ ਵੇਲੇ canada ਦੇ ਵਿੱਚ ਇੱਕ ਵੱਡਾ ਮਸਲਾ ਬਣ ਚੁੱਕਿਆ, ਕਿਉਂਕਿ ਬਹੁਤ ਸਾਰੇ ਵਰਕ ਪਰਮਿਟ ਨੇ ਜਿਹੜੇ ਸਟੂਡੈਂਟਸ ਦੇ ਉਹ ਇਸ ਸਾਲ ਮੁੱਕ ਰਹੇ ਆ, ਔਰ ਜਿਹੜੇ ਸਟੂਡੈਂਟਸ ਦੇ ਵਰਕ ਪਰਮਿਟ ਮੁੱਕ ਰਹੇ ਆ ਉਹ ਇੱਕ ਆਸ ਦੇ ਵਿੱਚ ਵੀ ਨੇ ਕਿ ਕਿਤੇ ਨਾ ਕਿਤੇ ਕੋਈ ਫੈਡਰਲ ਵੱਲੋਂ ਜਾਂ ਫਿਰ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਿੱਥੇ ਵੀ ਇਸ ਵੇਲੇ ਉਹ ਰਹਿ ਰਹੇ ਆ ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਕੋਈ ਅਜਿਹੀ ਗੱਲਬਾਤ ਸਾਹਮਣੇ ਆਵੇ, ਅਜਿਹਾ ਕੋਈ ਰੂਲ ਸਾਹਮਣੇ ਆਵੇ ਜਾਂ ਅਜਿਹੀ ਕੋਈ ਪਾਲਿਸੀ ਸਾਹਮਣੇ ਆਵੇ ਜਿਹਦੇ ਵਿੱਚ ਉਹਨਾਂ ਨੂੰ canada ਦੇ ਵਿੱਚ ਰਹਿ ਕੇ ਜਿਹੜੇ ਉਹਨਾਂ ਦੇ ਵਰਕ ਪਰਮਿਟ ਨੇ ਉਹ ਰੀਨਿਊ ਕੀਤੇ ਜਾ ਸਕਣ ਜਾਂ ਫਿਰ ਉਹਨਾਂ ਨੂੰ ਅੱਗੇ ਐਕਸਟੈਂਸ਼ਨ ਮਿਲ ਜਾਵੇ। ਸੋ ਅੱਜ ਜਿਹੜੀ ਸਾਰੀ ਗੱਲਬਾਤ ਹੈ ਰੇਨਬੋ ਇਮੀਗ੍ਰੇਸ਼ਨ ਤੇ ਭਾਜੀ ਰਮਨ ਸੂਦ ਉਹਨਾਂ ਦੇ ਨਾਲ ਆਪਾਂ ਕਰਾਂਗੇ। ਸੋ ਇਸ ਵੇਲੇ ਮੇਰੇ ਨਾਲ ਭਾਜੀ ਰਮਨ ਸੂਦ ਨੇ। ਭਾਜੀ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਦੇਖਣ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ।
ਸੋ ਭਾਜੀ ਅਠਾਰਾਂ ਤਰੀਕ ਨੂੰ ਜਿਹੜੀ ਅਨਾਉਂਸਮੈਂਟ ਕੀਤੀ ਗਈ ਆ ਇਮੀਗ੍ਰੇਸ਼ਨ ਮਿਨਿਸਟਰ ਉਹਨਾਂ ਦੇ ਵੱਲੋਂ, ਸੋ ਉਹਦੇ ਵਿੱਚ ਕੀ ਕੁਝ ਨਵਾਂ ਅਪਡੇਟ ਆਇਆ?
ਬਹੁਤ ਕੁਛ ਦੱਸਣ ਵਾਲਾ ਤਾਂ ਹੈ ਨਹੀਂ, ਬਟ ਇੱਕ ਇੰਟਰਨੈਸ਼ਨਲ ਟ੍ਰੇਡ ਅਟਰੈਕਸ਼ਨ ਸਟ੍ਰੈਟਜੀ ਕਰਕੇ ਪ੍ਰੋਗਰਾਮ ਗਵਰਨਮੈਂਟ ਨੇ ਅਨਾਉਂਸ ਕੀਤਾ, ਜਿਹਦੇ ਵਿੱਚ ਬਹੁਤ ਹਾਈਲੀ ਸਕਿੱਲ ਟ੍ਰੇਡ ਜਿਹੜੇ ਓਕੂਪੇਸ਼ਨ ਹੈ ਦੁਨੀਆ ਦੇ ਵਿੱਚ, ਜਿਹਨੂੰ ਜਿਹਦੇ 'ਚ canada 'ਤੇ ਜਿਹਦੀ ਲੋੜ ਹੈ, ਜਿਹੜੀ ਕੈਨੇਡੀਅਨ ਲੇਬਰ ਫੋਰਸ ਨੂੰ ਮਾਰਕੀਟ ਹੈ।
ਹੂੰ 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 ਹੂੰ
ਫੋਰ ਐਗਜ਼ਾਮਪਲ, ਆਪਣੇ ਲਈ, ਆਪਣੀ ਕਮਿਊਨਿਟੀ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਆਪਣੇ ਬਹੁਤ ਬੰਦੇ ਟਰਾਂਸਪੋਰਟੇਸ਼ਨ 'ਚ ਕੰਮ ਕਰਦੇ ਆ।
ਜੀ
ਕੁਛ ਟ੍ਰੇਡ ਹੈ ਟਰਾਂਸਪੋਰਟੇਸ਼ਨ ਦਾ, ਜਿਵੇਂ ਮੇਜਰ ਕੋਡ ਸੱਤ ਦੋ ਐਨ ਓ ਸੀ, ਮਕੈਨਿਕਸ ਵਗੈਰਾ, ਉਹ ਉਹ ਵੀ ਇਹਦੇ ਵਿੱਚ ਇਨਕਲੂਡ ਹੋਏ ਨੇ।
ਹੂੰ ਜੀ
ਫਿਰ ਡਾਕਟਰਸ ਨੇ, ਫੋਰਨ ਡਾਕਟਰਸ ਨੇ, ਕੁਝ ਮਿਲਟਰੀ ਦੇ ਰਿਗਾਰਡਿੰਗ ਹੈਗੀਆਂ ਵਾ ਆਕੂਪੇਸ਼ਨਸ। ਸੋ ਥੋੜਾ ਹਾਈਲੀ ਸਕਿਲਡ ਲੋਕਾਂ ਲਈ ਜਿਹੜੇ ਬਾਹਰ ਬੈਠੇ ਆ, ਫੋਰਨ 'ਚ ਬੈਠੇ ਆ, ਇੱਥੇ ਆਉਣਾ ਚਾਹੁੰਦੇ, ਉਹਨਾਂ ਲਈ ਥੋੜਾ ਜਿਹਾ ਈਜ਼ੀ ਆ। ਪਲੱਸ ਜਿਹੜੇ ਕੈਨੇਡੀਅਨ ਐਕਸਪੀਰੀਅੰਸ ਵਾਲੇ ਵਰਕ ਪਰਮਿਟ ਤੇ ਆਪਣੇ ਬੱਚੇ ਹੈਗੇ, ਉਹਨਾਂ ਲਈ ਵੀ ਥੋੜਾ ਜਿਹਾ ਈਜ਼ੀ ਹੋ ਜਾਊਗਾ ਪੀਆਰ ਵਾਸਤੇ।
ਸੋ ਜਿਵੇਂ ਹੁਣ ਵਰਕ ਪਰਮਿਟ ਭਾਜੀ ਮੁੱਕ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਜਿਹੜੀ ਵਰਕਫੋਰਸ ਹੈ ਉਹਦਾ ਵਰਕ ਪਰਮਿਟ ਦਾ ਮੁੱਕ ਜਾਣਾ, ਉਹਦੇ ਲਈ ਵੀ ਕੋਈ ਸਰਕਾਰ, ਫੈਡਰਲ ਸਰਕਾਰ ਜਾਂ ਪ੍ਰੋਵਿੰਸ਼ੀਅਲ ਗਵਰਨਮੈਂਟ ਜਿਹੜੀਆਂ ਹੈਗੀਆਂ ਨੇ, ਉਹ ਕੁਝ ਕਰ ਰਹੀਆਂ ਨੇ?
ਦੇਖੋ, ਬਾਕੀ ਪ੍ਰੋਵਿੰਸਸ ਦਾ ਆਪਾਂ ਨਹੀਂ ਕੁਝ ਕਹਿ ਸਕਦੇ, ਬਟ ਜੇ ਮੈਨੀਟੋਬਾ ਦੀ ਗੱਲ ਕਰੀਏ, Manitoba government, Manitoba immigration, P N P always stand ਕਰਦੀ ਹੈ ਜਿਹੜੇ ਇੱਥੇ ਪੜ੍ਹਾਈ ਕੀਤੀ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਥੇ ਲੌਂਗ ਟਰਮ ਕੰਮ ਕੀਤਾ। ਤੁਸੀਂ ਦੇਖਿਆ ਹੋਣਾ ਪਿਛਲੇ ਟਾਈਮ ਦੇ ਵਿੱਚ ਵੀ ਪਬਲਿਕ ਪਾਲਿਸੀਜ਼ ਅਨਾਉਂਸ ਹੁੰਦੀਆਂ ਰਹੀਆਂ ਵਰਕ ਪਰਮਿਟ ਐਕਸਟੈਂਸ਼ਨ ਲਈ, ਪੀਐਨਪੀ ਵੀ ਦੇ ਰਿਹਾ। ਫਿਰ ਪਿੱਛੇ ਜੇ EMPLOYER retention programme ਇੱਕ ਸਟਾਰਟ ਕੀਤਾ ਸੀਗਾ ਗਵਰਨਮੈਂਟ ਨੇ, ਜਿਹਦੇ ਵਿੱਚ ਜੇ ਕੁਝ ਕੈਟਾਗਰੀਜ਼ ਨੇ ਹੈਗੀਆਂ ਜਿਹਦੇ ਵਿੱਚ EMPLOYER ਆਪਦੇ ਵਰਕਰ ਨੂੰ ਰਿਟੇਨ ਕਰ ਸਕਦੇ ਆ, ਤੇ ਜੇ ਵਧੀਆ ਗੱਲ ਇਹ ਹੈ ਵੀ ਜਿਹੜਾ ਵਰਕਰ ਰਿਟੇਨ ਹੋ ਗਿਆ ਸਕਸੈਸਫੁਲੀ, ਉਸ ਵਰਕਰ ਨੂੰ ਡਰਾਅ ਵੀ ਦੇ ਰਿਹਾ, ਇਨ ਪੀਐਨਪੀ ਦੇ ਵਿੱਚ ਇਨਵੀਟੇਸ਼ਨ ਵੀ ਆ ਰਿਹਾ, ਉਹਦੀ ਪੀਐਨਪੀ ਲੱਗ ਰਹੀ ਹੈ। ਸੋ ਆਪਣੇ ਲੈਵਲ ਤੇ ਗਵਰਨਮੈਂਟ ਜਿੰਨੇ ਕੁ ਜਿੰਨਾ ਕੁ ਇਹਨਾਂ ਦਾ ਦਾਇਰਾ, ਜਿੰਨਾ ਕਿ ਇਹਨਾਂ ਦੀ ਬਾਉਂਡਰੀਜ਼ ਹੈ ਫੈਡਰਲ ਨਾਲ, ਕਿਉਂਕਿ ਕੋਆਪਰੇਟ ਕਰਕੇ ਚੱਲਣਾ ਪੈਂਦਾ, ਉਹਦੇ ਨਾਲ ਆਪਣੀ Manitoba government still doing something.
ਸੋ ਖਾਸ ਤੌਰ ਤੇ ਜੇ ਆਪਾਂ ਮੈਨੀਟੋਬਾ ਦੀ ਹੀ ਗੱਲ ਕਰਦੇ ਹਾਂ, ਸੋ ਭਾਜੀ ਇੱਥੇ ਵੀ ਬਹੁਤ ਸਾਰੀਆਂ ਸਕਿੱਲ ਜੌਬ ਇੱਦਾਂ ਦੀਆਂ ਨੇ ਜਿਹਦੇ ਵਿੱਚ ਬੰਦੇ ਨੂੰ ਰਾਹ ਲੱਗਦਾ ਵੀ ਹੁਣ ਸਿੱਧਾ ਹੀ ਹੈ, ਹੈ ਨਾ, ਉੱਥੇ ਕੋਈ ਆਪਾਂ ਨੂੰ ਆਸੇ-ਪਾਸੇ ਜਾਣ ਦੀ ਲੋੜ ਨਹੀਂ। ਸੋ ਉਹ ਜਿਹੜੀਆਂ ਸਕਿੱਲ ਜੌਬਸ ਨੇ ਕਿਹੜੀਆਂ-ਕਿਹੜੀਆਂ ਕੰਸੀਡਰ ਕੀਤੀਆਂ ਜਾਂਦੀਆਂ ਨੇ? ਕਿਉਂਕਿ ਇਹ ਸਵਾਲ ਮੈਨੂੰ ਆਉਂਦਾ ਭਾਜੀ ਵੀ ਜਿਹੜੇ ਆਉਣਾ ਚਾਹੁੰਦੇ ਨੇ ਖਾਸ ਤੌਰ ਤੇ ਡਾਇਰੈਕਟ ਮੈਨੀਟੋਬਾ ਦੇ ਵਿੱਚ ਸਟੱਡੀ ਬੇਸ ਤੇ, ਔਰ ਜੇ ਉਹ ਆਉਂਦੇ ਵੀ ਹੈ ਤਾਂ ਕਿਹੜੇ ਪ੍ਰੋਗਰਾਮ ਨੇ ਜਿਹੜੇ ਉਹਨਾਂ ਨੂੰ ਇੱਥੇ ਆਉਣ ਦੇ ਲਈ ਖੁੱਲ੍ਹਾ ਸੱਦਾ ਵੀ ਦਿੰਦੇ ਆ ਔਰ ਖਾਸ ਤੌਰ ਤੇ ਅੱਗੇ ਲਈ ਵੀ ਰਾਹ ਪੱਧਰੇ ਕਰਦੇ ਆ?
ਦੇਖੋ, ਜੇ ਬਹੁਤ ਬੱਚੇ ਵੀ ਸਟੂਡੈਂਟ ਵਰਕਰ ਮੈਨੂੰ ਬਾਹਰਲੀਆਂ ਪ੍ਰੋਵਿੰਸਿਸ ਤੋਂ ਫੋਨ ਕਰਦੇ ਆ, ਜੀ ਮੇਰਾ ਵਰਕ ਪਰਮਿਟ ਖਤਮ ਹੋ ਰਿਹਾ, ਮੈਂ ਮੈਨੀਟੋਬਾ 'ਚ ਮੂਵ ਹੋਣਾ ਚਾਹੁੰਦਾ, ਜਾਂ ਮੇਰਾ ਵਰਕ ਪਰਮਿਟ ਦੋ ਮਹੀਨੇ ਦਾ ਰਹਿ ਗਿਆ, ਮੈਂ ਇੱਥੇ ਆਉਣਾ ਚਾਹੁੰਦਾ। ਮੈਂ ਇੱਕ ਗੱਲ ਕਲੀਅਰ ਕਰ ਦਿਆਂ ਕਿ ਮੈਨੀਟੋਬਾ ਗਵਰਨਮੈਂਟ ਕੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਹੈਗੀ ਕਿ ਘੁਮਾ ਦੂਗੀ ਤੇ ਤੁਹਾਨੂੰ ਪੀਐਨਪੀ ਦੇ ਦੂਗੀ ਜਾਂ ਪੀਆਰ ਦੇ ਦੂਗੀ। ਆਲਰੇਡੀ ਜਿਹੜੇ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ ਇੱਥੇ ਬੈਠੇ ਹੋਏ ਨੂੰ ਹੋ ਗਏ, ਕੰਮ ਕਰਦੇ ਨੂੰ ਹੋ ਗਏ, ਪੜ੍ਹਾਈ ਕੀਤੀ ਆ, ਉਹ ਆਲਰੇਡੀ ਕੰਸੀਡਰੇਸ਼ਨ ਦੇ ਵਿੱਚ ਹੈਗੇ ਆ, ਵੇਟਿੰਗ ਲਾਈਨ ਦੇ ਵਿੱਚ ਹੈ। ਜੇ ਕਿਸੇ ਨੇ ਨਵੇਂ ਨੇ ਆਉਣਾ ਵਾ, ਸਾ ਜਿਹਦਾ ਵਰਕ ਪਰਮਿਟ ਖਤਮ ਹੋ ਰਿਹਾ, ਉਹ ਆਪਣਾ ਇੰਤਜ਼ਾਮ ਕਰਕੇ ਆਵੇ। ਜੇ ਉਹਦੇ ਕੋਲ ਦੋ ਜਾਂ ਤਿੰਨ ਸਾਲ ਦਾ ਵਰਕ ਪਰਮਿਟ ਹੈਗਾ ਤਾਂ ਤਾਂ ਉਹ ਇੱਥੇ ਰਵੇ, ਕੰਮ ਕਰੇ, ਤਾਂ ਫਿਰ ਉਹਦੀ ਜਿਹੜਾ ਨੈਕਸਟ ਬੈਚ ਹੋਊਗਾ ਉਹਦੇ ਵਿੱਚ ਉਹਦੀ ਕੰਸੀਡਰੇਸ਼ਨ ਹੋ ਜੂਗੀ। ਬਾਕੀ ਜੇ ਤੁਸੀਂ ਸੈਕਟਰਸ ਦੀ ਗੱਲ ਕਰਦੇ ਆ, ਪ੍ਰੋਫੈਸ਼ਨਲ ਸੈਕਟਰ ਕਿਹੜੇ ਹੈਗੇ ਜਿਨ੍ਹਾਂ 'ਚ ਪੀਐਨਪੀ ਆ ਜੂਗੀ, ਇਦਾਂ ਦੀ ਕੋਈ ਡੈਫੀਨੇਸ਼ਨ ਹੈ ਨਹੀਂ ਹਲੇ। ਹਾਂ, but still health factor all sorry health sector always top ਤੇ ਰਹਿੰਦਾ, ਫਿਰ ਟ੍ਰੇਡਸ ਆਲਵੇਜ਼ ਟੌਪ ਤੇ ਰਹਿੰਦੀਆਂ, ਕੰਸਟਰਕਸ਼ਨ ਟ੍ਰੇਡਸ ਹੈ ਟੌਪ ਤੇ ਰਹਿੰਦੀਆਂ, ਬਟ ਇਹੋ ਜਿਹੀ ਕੋਈ ਸਪੈਸੀਫਿਕ ਨੋਟੀਫਿਕੇਸ਼ਨ ਮੈਨੀਟੋਬਾ ਗਵਰਨਮੈਂਟ ਵੱਲੋਂ ਕੋਈ ਦਿੱਤੀ ਨਹੀਂ ਗਈ ਹੈ, ਬਟ ਟਾਈਮ ਟਾਈਮ ਤੋਂ ਇਹਨਾਂ ਟ੍ਰੇਡ ਦੇ ਵਿੱਚ ਪ੍ਰਾਇੋਰਟੀ ਤੇ ਡਰਾਅ ਆਉਂਦੇ ਰਹਿੰਦੇ ਆ।
ਸੋ ਭਾਜੀ ਐਕਸਪ੍ਰੈਸ ਐਂਟਰੀ ਨੂੰ ਲੈ ਕੇ ਕੀ ਕੁਛ ਇਸ ਵੇਲੇ ਅਪਡੇਟ ਆ?
ਐਕਸਪ੍ਰੈਸ ਐਂਟਰੀ ਨੂੰ ਲੈ ਕੇ ਜ਼ਿਆਦਾਤਰ ਜਿਹੜੇ ਡਰਾਅ ਆਏ ਵੀ ਹੈ ਪਿੱਛੇ ਜੇ, ਤੁਸੀਂ ਵੀ ਨੋਟ ਕੀਤਾ ਹੋਣਾ ਵਾ, ਉਹ ਜ਼ਿਆਦਾਤਰ ਫਰੈਂਕੋਫੋਨ ਕੈਟਾਗਰੀ ਵਿੱਚ ਆ ਰਿਹਾ। ਫ੍ਰੈਂਚ ਦੇ ਵਿੱਚ ਜੇ ਤੁਹਾਡੀ ਐਲੀਜੀਬਿਲਟੀ ਹੈਗੀ ਆ, ਉਹਦੇ ਵਿੱਚ ਡਰਾਅ ਆ ਰਿਹਾ, ਪੰਜ ਸੌ ਪਲੱਸ ਜਾ ਰਿਹਾ, ਰਾਈਟ? ਤੋ ਪੰਜ ਸੌ ਪਲੱਸ ਜਾ ਰਿਹਾ ਤਾਂ ਬਹੁਤ ਬੱਚਿਆਂ ਨੂੰ ਇਹਦਾ ਜਾਂ ਵਰਕਰਾਂ ਨੂੰ ਇਹਦਾ ਫਾਇਦਾ ਨਹੀਂ ਹੋ ਰਿਹਾ। ਜੇ ਤੁਹਾਡੀ ਫਰਾਂਸ ਫ੍ਰੈਂਚ ਦੇ ਵਿੱਚ ਤੁਹਾਡੇ ਕੋਲੇ ਸੀ ਐਲ ਬੀ ਲੈਵਲ ਚੰਗਾ ਤੇ ਤੁਹਾਨੂੰ ਉਹਦੇ ਵਿੱਚ ਡਰਾਅ ਆ ਸਕਦਾ। ਸੋ ਬੈਟਰ ਇਹ ਵੀ ਆਪਣਾ ਸਕਿੱਲ ਡਿਵੈਲਪ ਕਰੋ, ਆਪਣੀ ਲੈਂਗੁਏਜ ਐਬਿਲਿਟੀਜ਼ ਡਿਵੈਲਪ ਕਰੋ, ਸੈਕੰਡ ਲੈਂਗੁਏਜ ਦੇ ਵਿੱਚ ਤੁਸੀਂ ਆਪਣੀ ਜਿਹੜੀ ਪ੍ਰੋਫੀਸ਼ੀਐਂਸੀ ਆ ਉਹਨੂੰ ਤੁਸੀਂ ਡਿਵੈਲਪ ਕਰੋ, ਤਾਂ ਤੁਹਾਡੇ ਚਾਂਸ ਫੈਡਰਲ 'ਚ ਹੈਗੇ ਆ। ਬਾਕੀ ਫੈਡਰਲ ਟ੍ਰੇਡ ਐਕਸਪ੍ਰੈਸ ਐਂਟਰੀ, ਜੇ ਤੁਸੀਂ ਟ੍ਰੇਡ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ, ਤੁਸੀਂ ਆਪਣੇ ਪ੍ਰੋਫਾਈਲ ਅਪਡੇਟ ਰੱਖੋ, ਤੁਸੀਂ ਆਪਣੇ ਆਇਲਸ ਸਕੋਰ ਅਪਡੇਟ ਰੱਖੋ, ਜੋ ਵੀ ਤੁਹਾਡੇ ਜੇ ਕੋਈ ਕ੍ਰੈਡੈਂਸ਼ੀਅਲ ਲੈਣ ਵਾਲੇ ਆ ਫੋਰਨ ਐਜੂਕੇਸ਼ਨ ਦੇ, ਉਹ ਤੁਸੀਂ ਲੈ ਕੇ ਰੱਖੋ ਤੇ ਪੂਲ ਦੇ ਵਿੱਚ ਬਣੇ ਰਹੋ। ਸਭ ਤੋਂ ਵੱਡੀ ਗੱਲ ਆ ਵੀ ਜੇ ਤੁਸੀਂ ਪੂਲ ਚੋਂ ਆਊਟ ਹੁੰਦੇ ਹੋ, ਤੁਸੀਂ ਮੰਨ ਲਓ ਤੁਸੀਂ ਰੇਸ ਚੋਂ ਆਊਟ ਹੋ ਗਏ, ਤੇ ਤੁਸੀਂ ਆਪਣੇ ਆਪ ਨੂੰ ਪੂਲ 'ਚ ਕ੍ਰੀਏਟ ਕਰਕੇ ਰੱਖੋ, ਗਵਰਨਮੈਂਟ ਦਾ ਕੋਈ ਡਰਾਅ ਆਉਂਦਾ ਤੇ ਤੁਸੀਂ ਉਹਦੇ ਵਿੱਚ ਕੰਸੀਡਰ ਹੋ ਸਕੋ। ਮੇਰੀ ਤਾਂ ਆਹੀ ਰਾਏ ਹੋਊਗੀ।
ਸੋ ਖਾਸ ਤੌਰ ਤੇ ਭਾਜੀ, ਜਿਹੜੇ ਉਹ ਬੱਚੇ ਆ ਜਿਨ੍ਹਾਂ ਦੇ ਸਪੋਜ਼ ਕਰੋ ਵੀ ਅੱਜ ਜਾਂ ਕੱਲ੍ਹ ਦੇ ਵਿੱਚ ਹੀ ਵਰਕ ਪਰਮਿਟ ਮੁੱਕ ਜਾਂਦਾ, ਸੋ ਜਾਂ ਮੁੱਕ ਗਏ ਆ, ਉਹਨਾਂ ਦੇ ਲਈ ਕਿਹੜਾ ਸਟੈਪ ਹੁੰਦਾ ਉਸ ਤੋਂ ਬਾਅਦ ਲਈ?
ਦੇਖੋ, ਜੇ ਜੁਗਾੜ ਵਾਲੀ ਗੱਲ ਕਰੀਏ ਤੇ ਆਪਣੇ ਬਹੁਤ ਬੱਚੇ ਆ, ਬਹੁਤ ਸਟੂਡੈਂਟ ਆ ਜਾਂ ਬਹੁਤ ਆ ਸਾਡੇ ਕੰਸਲਟੈਂਟ ਵੀ ਆ, ਕਲੀਗਸ ਵੀ ਆ, ਤੁਹਾਨੂੰ ਰਾਏ ਦੇ ਦੇਣਗੇ ਵੀ ਤੁਸੀਂ ਇੱਕ ਵਾਰੀ ਵਰਕ ਪਰਮਿਟ ਫਾਈਲ ਕਰ ਦਿਓ, ਜਿਹਨੂੰ ਡਮੀ ਕਹਿ ਦਿੰਦੇ ਆ ਇੱਕ ਬਹੁਤ ਵੇਗ ਲੈਂਗੁਏਜ ਦੇ ਵਿੱਚ, ਉਹਦੇ ਨਾਲ ਤੁਹਾਨੂੰ ਜਿਹੜੀ ਪ੍ਰੋਸੈਸਿੰਗ ਆ ਤਿੰਨ ਚਾਰ ਮਹੀਨੇ ਦੀ ਮਿਲ ਜੇਗੀ। ਉਹਦੇ ਕਰ ਉਹਦੇ ਵਿੱਚ ਵਿੱਚ ਤੁਸੀਂ ਦੇਖ ਲਿਓ, ਜੇ ਤੁਹਾਨੂੰ ਜੌਬ ਆਫਰ ਕਿਤੋਂ ਮਿਲਦੀ ਹੈ, ਐਲ ਐਮ I ਮਿਲਦੀ ਹੈ, ਤੁਸੀਂ ਵਰਕ ਪਰਮਿਟ ਐਕਸਟੈਂਡ ਕਰਾ ਲਓ। ਪਰ ਜੇ ਉਹ ਰਿਫਿਊਜ਼ ਹੋਣਾ ਹੀ ਹੁੰਦਾ, ਕਿਉਂਕਿ ਉਹਦੇ ਵਿੱਚ ਕੋਈ ਡਾਕੂਮੈਂਟਸ ਅਟੈਚ ਨਹੀਂ ਹੁੰਦਾ, ਇੱਕ ਜਸਟ ਇੱਕ ਵੇਗ ਐਪਲੀਕੇਸ਼ਨ ਹੁੰਦੀ ਆ। ਉਸ ਤੋਂ ਬਾਅਦ ਤੁਸੀਂ ਰੈਸਟੋਰੇਸ਼ਨ ਤੇ ਜਾਂਦੇ ਹੋ, ਨੱਬੇ ਡੇਜ਼ ਦਾ ਪੀਰੀਅਡ ਆ। ਜੇ ਉਹਦੇ ਵਿੱਚ ਵੀ ਕੁਝ ਨਹੀਂ ਹੁੰਦਾ ਤਾਂ ਬੈਟਰ ਹੈ ਵੀ ਲੀਵ ਦਾ ਕੰਟਰੀ। ਤੁਹਾਡਾ ਰੈਕੋਰਡ ਠੀਕ ਰਹੂਗਾ, ਤੁਸੀਂ ਦੁਬਾਰੇ ਕੋਈ ਪ੍ਰੋਗਰਾਮ ਆਊਗਾ, ਦੁਬਾਰੇ ਕੋਈ ਚਾਂਸ ਬਣਿਆ, ਤੁਸੀਂ ਵਾਪਸ ਆ ਸਕਦੇ ਹੋ।
ਸੋ ਭਾਈ, ਤੁਹਾਡੇ ਕੋਲ ਵੀ ਕਿਉਂਕਿ ਇਮੀਗ੍ਰੇਸ਼ਨ ਕੰਸਲਟੈਂਟ ਦੇ ਤੌਰ ਤੇ ਬਹੁਤ ਸਾਰੇ ਲੋਕ ਫੋਨ ਵੀ ਕਰਦੇ ਹੋਣਗੇ ਬਾਹਰੋਂ ਵੀ, ਇੱਥੋਂ ਸਾਡੀ ਪ੍ਰੋਵਿੰਸ ਦੇ ਵਿੱਚੋਂ, ਸਾਡੀ ਸਿਟੀ ਦੇ ਵਿੱਚੋਂ ਬਹੁਤ ਸਾਰੇ ਸਟੂਡੈਂਟ ਵੀ ਵਿਜ਼ਿਟ ਕਰਦੇ ਹੋਣਗੇ, ਹਨਾ? ਸੋ ਕੀ ਦੇਖ ਕੇ ਲੱਗਦਾ ਓਵਰਆਲ ਸਿਨੈਰੀਓ ਜਿਹੜਾ ਹੈ ਹੁਣ ਇਸ ਵੇਲੇ ਇਮੀਗ੍ਰੇਸ਼ਨ ਦੇ ਵਿੱਚ ਹਫੜਾ ਤਫੜੀ, ਮੈਂ ਕਹਿ ਦਿਆਂ ਸ਼ਬਦ ਇਹ ਵਰਤ ਰਿਹਾ, ਵੀ ਜਿਹੜੀ ਖਾਸ ਤੌਰ ਤੇ ਸਟੂਡੈਂਟਸ ਦੇ ਵਿੱਚ ਮੱਚੀ ਹੋਈ ਆ, ਹਨਾ? ਸੋ ਉਹ ਇਹ ਕਿੱਧਰ ਨੂੰ ਜਾ ਰਿਹਾ canada?
ਦੇਖੋ, ਮੈਂ ਇਹਦੇ ਵਿੱਚ ਆਪਣੀ ਇੱਕ ਪਰਸਨਲ ਤੁਹਾਨੂੰ ਦੱਸਾਂ ਵੀ ਮੇਰੀ ਜੋ ਵਿਚਾਰ ਆ ਮੈਂ ਉਹ ਦੇ ਸਕਦਾ, ਕਿਉਂਕਿ ਇਹ ਕਿਤੇ ਆਪਾਂ ਕਹਿ ਨਹੀਂ ਸਕਦੇ ਗਵਰਨਮੈਂਟ ਅੱਗੇ ਕੀ ਪ੍ਰੋਗਰਾਮ ਲਿਆਂਦੀ ਹੈ। ਸ਼ਾਇਦ ਇੱਕ ਪਿੱਛੇ ਜੇ ਗੱਲ ਚੱਲ ਰਹੀ ਸੀਗੀ, ਨਿਊਜ਼ 'ਚ ਵੀ ਆਈ ਸੀਗੀ T R to P R ਪ੍ਰੋਗਰਾਮਾਂ ਨਾਲ, ਹੋ ਸਕਦਾ ਵੀ ਟੀ ਆਰ ਟੂ ਪ੍ਰੋਗਰਾਮ ਕੋਈ ਇਹੋ ਜਿਹੇ ਦੋ ਤਿੰਨ ਪ੍ਰੋਗਰਾਮ ਆ ਜਾਣ ਜਿੰਨੇ 'ਚ ਮੈਕਸੀਮਮ ਬੱਚਿਆਂ ਨੂੰ ਬੈਨੀਫਿਟ ਹੋ ਜੇ। ਬਟ ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ ਤਾਂ ਓਵਰਬਰਡਨ ਹੋਇਆ ਹੋਇਆ ਸਾਰਾ ਕੰਮ। ਉਹਦਾ ਰੀਜ਼ਨ because ਜਦੋਂ ਸਟੂਡੈਂਟ ਆਏ, ਉਹਨਾਂ ਨੇ ਵਰਕ ਪਰਮਿਟ ਲਿਆ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਮੈਡੀਕਲ ਸਿਸਟਮ ਤੇ ਵੀ ਬਰਡਨ ਵਧਿਆ ਥੋੜ੍ਹਾ ਜਿਹਾ, ਫਿਰ ਤੁਹਾਡੀ ਤੁਸੀਂ ਰੋਡਸ ਤੇ ਇਨਫਰਾਸਟ੍ਰਕਚਰ ਸਾਰੀ ਚੀਜ਼ਾਂ ਤੇ ਫਰਕ ਪੈਂਦਾ। ਬਟ ਹੁਣ ਇਸ ਵੇਲੇ ਦਿੱਕਤ ਇਹ ਹੈ ਕਿ ਪੀ ਆਰ ਦੇ ਪਾਥਵੇਜ਼ ਲਿਮਿਟਿਡ ਹੈ, ਕੈਂਡੀਡੇਟ ਜ਼ਿਆਦੇ ਹੈ।
ਜੇ ਪੀਆਰ ਦੇ ਪਾਥਵੇਜ਼ ਓਪਨ ਹੁੰਦੇ ਵੀ ਹੈ, ਉਹਦੇ ਵਿੱਚ ਲਿਮਿਟਿਡ ਬੰਦਿਆਂ ਨੂੰ ਹੀ ਫਾਇਦਾ ਮਿਲਣਾ।
ਹੂੰ ਹੂੰ
ਅਦਰਵਾਈਜ਼ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋ ਰਹੇ ਆ, ਜੇ ਉਹਨਾਂ ਕੋਲੇ, ਮੈਂ ਸਾਰਿਆਂ ਨੂੰ ਇਹੀ ਸਲਾਹ ਦਊਂਗਾ, ਜੇ ਖਤਮ ਹੋ ਰਿਹਾ, ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਬਚ ਰਹੀ, ਤੁਹਾਡਾ ਪੀਆਰ ਪਾਥ ਵਿੱਚ ਤੁਸੀਂ ਨਹੀਂ ਆ ਰਹੇ, ਪੂਲ ਦੇ ਵਿੱਚ ਨਹੀਂ ਆ ਰਹੇ, ਤਾਂ ਬੈ- ਵਾਪਸ ਜਾਣ ਦੇ ਵਿੱਚ ਬੈਨੀਫਿਟ ਹੈ।
ਹੂੰ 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 ਜੀ।
ਤੁਸੀਂ ਇੱਕ ਚੀਜ਼ ਦੇਖੋ, ਜੇ ਤੁਸੀਂ ਵਾਪਸ ਜਾ ਰਹੇ ਹੋ, ਤੁਸੀਂ ਕੀ ਕੁਝ ਲੈ ਕੇ ਜਾ ਰਹੇ ਹੋ ਨਾਲ? ਤੁਸੀਂ ਕੈਨੇਡੀਅਨ ਐਕਸਪੀਰੀਅੰਸ ਨਾਲ ਲੈ ਕੇ ਜਾ ਰਹੇ ਹੋ, ਕੈਨੇਡੀਅਨ ਐਜੂਕੇਸ਼ਨ ਲੈ ਕੇ ਜਾ ਰਹੇ ਹੋ। ਤੇ ਕਦੀ ਵੀ ਮੇਰਾ ਇੱਕ ਪਰਸਨਲ ਓਪੀਨੀਅਨ ਆ ਵੀ ਕੋਈ ਵੀ ਗਵਰਨਮੈਂਟ ਕਦੀ ਨਹੀਂ ਚਾਹੂਗੀ ਵੀ ਮੇਰੀ ਕ- ਸਾਡੀ ਕੰਟਰੀ ਦੇ ਵਿੱਚ ਬੱਚਾ ਪੜ੍ਹਿਆ ਹੋਵੇ, ਇੱਥੋਂ ਦਾ ਕੈਨੇਡੀਅਨ ਐਕਸਪੀਰੀਅੰਸ ਹੋਵੇ, ਤੇ ਫਿਊਚਰ ਦੇ ਵਿੱਚ ਜਦੋਂ ਇਮੀਗ੍ਰੈਂਟਸ ਦੀ ਲੋੜ ਹੈ ਤੇ ਤੁਹਾਨੂੰ ਹੀ ਬੁਲਾਇਆ ਜਾਊਗਾ, ਤੁਹਾਨੂੰ ਪ੍ਰਾਇੋਰਟੀ ਹੋਊਗੀ।
ਹੂੰ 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 ਹੂੰ
ਬਟ ਜੇ ਤੁਸੀਂ ਕੋਈ ਰੂਲ ਇਮੀਗ੍ਰੇਸ਼ਨ ਦਾ ਵਾਇਲੇਟ ਕਰਦੇ ਹੋ, ਤੁਸੀਂ ਓਵਰਸਟੇ ਕਰਦੇ ਹੋ, ਤੁਹਾਡੇ ਰੈਕੋਰਡ ਤੇ ਆ ਜਾਏਗਾ, ਉਹ ਤੁਹਾਡਾ ਨੈਗੇਟਿਵ ਇਨਫਲੂਐਂਸ ਉਹਦਾ ਫਿਊਚਰ 'ਚ ਪਏਗਾ ਹੀ ਪਏਗਾ।
ਹੂੰ ਹੂੰ ਹੂੰ
ਉਹ ਪਾਰਟਿਕੂਲਰ ਫੇਜ਼ ਆ ਜਿਹੜਾ, ਜੋ ਉਸ ਫੇਜ਼ ਤੇ ਤੁਸੀਂ ਕੰਸੰਟਰੇਟ ਕਰਕੇ ਉਸ ਫੇਜ਼ ਦੇ ਉੱਤੇ ਆਪਦੀ ਜਿਹੜੀ ਐਨਰਜੀ ਆ ਪ੍ਰੋਪਰ ਹੰਡਰਡ ਪਰਸੈਂਟ ਲਗਾਓ।
ਹੂੰ
ਇੱਕ ਫੇਜ਼ ਪਾਸ ਹੋ ਗਿਆ, ਸੈਕੰਡ ਫੇਜ਼ ਆ ਗਿਆ, ਸੈਕੰਡ ਫੇਜ਼ ਆ ਗਿਆ, ਥਰਡ ਫੇਜ਼ ਆ ਗਿਆ, ਉਸ ਦੇ ਤੇ ਕਰੋਗੇ ਤਾਂ ਹੋ ਸਕਦਾ ਬੈਟਰ ਰਿਜ਼ਲਟ ਮਿਲਣ। ਪਰ ਬਹੁਤ ਜਾਣੇ, ਕਿਉਂਕਿ ਆਪਾਂ ਦੇਖੋ ਥੋੜ੍ਹਾਂ ਚੋਂ ਵੱਡੇ ਹੋਏ ਆ ਆਪਾਂ, ਬਹੁਤ ਸਕੇਅਰਸਿਟੀ, ਆਪਾਂ ਰਿਸੋਰਸਿਸ ਆਪਣੇ ਬਹੁਤ ਲਿਮਿਟਡ ਹੁੰਦੇ ਜਦੋਂ ਬਚਪਨ ਹੁੰਦੇ ਸੀ।
ਹੂੰ ਹੂੰ ਹੂੰ
ਅਸੀਂ ਇਹ ਚੀਜ਼ ਦੇਖੀ ਗਈ ਹੈ ਵੀ ਅਸੀਂ ਸਾਨੂੰ ਮੌਕਾ ਮਿਲ ਗਿਆ ਤੇ we will do the most of that opportunity, ਠੀਕ ਹੈ।
ਹੂੰ ਜੀ।
ਬਟ ਚੀਜ਼ਾਂ ਬਾਹਰਲੇ ਮੁਲਕਾਂ 'ਚ, ਵੈਸਟਰਨ ਕੰਟਰੀਆਂ 'ਚ ਇੱਦਾਂ ਨਹੀਂ ਹੁੰਦੀਆਂ।
ਹੂੰ ਹੂੰ ਜੀ।
ਕਾਨੂੰਨ ਇਹਨਾਂ ਦੇ ਹੱਥ ਹੈ, ਲਾਅ ਇਹਨਾਂ ਦੇ ਹੱਥ ਹੈ, ਕਦੀ ਵੀ ਬਦਲ ਸਕਦੇ ਆ। ਤੁਸੀਂ ਇਹ ਦੋ ਤਿੰਨ ਚੀਜ਼ਾਂ ਆਪਦੇ ਮਾਈਂਡ 'ਚ ਰੱਖੋ ਕਿ ਮੈਂ ਅੱਜ ਸਟੱਡੀ 'ਤੇ ਜਾ ਰਿਹਾ।
ਹੂੰ ਹੂੰ ਜੀ।
ਮੈਂ ਬਹੁਤ ਬੱਚੇ ਦੇਖੇ ਪੜ੍ਹਾਈ ਛੱਡ ਦਿੰਦੇ ਆ, ਗੈਪ ਦੋ ਦੋ ਤਿੰਨ ਤਿੰਨ ਮਹੀਨੇ ਪੜ੍ਹਾਈ ਪੜ੍ਹਦੇ ਹੀ ਨਹੀਂ, ਛੇ ਮਹੀਨੇ ਜੀ ਮੇਰਾ ਗੈਪ ਪੈ ਗਿਆ ਜੀ, ਮੈਂ ਕੰਮ ਕਰਨ ਲੱਗ ਗਿਆ।
ਹੂੰ ਹਾਂਜੀ। ਹਾਂਜੀ।
ਨਹੀਂ, ਜੇ ਤੁਸੀਂ ਸਟੱਡੀ ਪਰਮਿਟ 'ਤੇ ਆਏ ਹੋ, ਆਪਣੀ ਸਟੱਡੀ ਹਾਰਡ ਕਰੋ, ਆਪਣੇ ਤੁਸੀਂ ਗ੍ਰੇਡ ਲਓ, ਚੰਗੇ ਲਓ, ਤੁਹਾਡੇ ਤੁਹਾਡੇ ਮਾਰਕਸ ਚੰਗੇ ਹੋਣ, ਚੰਗੇ ਗ੍ਰੇਡ ਲੈ ਕੇ ਪਾਸ ਹੋਵੋ, ਤਾਂ ਕਿ ਤੁਹਾਨੂੰ ਜੇ ਅਗਲਾ EMPLOYER ਆ ਕੋਈ ਤੁਹਾਡੇ ਗ੍ਰੇਡਸ ਦੇਖ ਕੇ ਤੁਹਾਨੂੰ ਚੰਗੀ off job offer post job offer ਤੁਹਾਨੂੰ ਕਰੇ।
ਜੀ। ਹੂੰ ਹੂੰ ਜੀ।
ਫਿਰ ਤੁਸੀਂ ਜੇ ਕੰਮ ਕਰ ਰਹੇ ਹੋ, ਤੁਸੀਂ ਆਪਣੇ ਵਰਕ ਪਰਮਿਟ 'ਤੇ ਉਹਦੇ 'ਤੇ ਕੰਸੰਟਰੇਟ ਕਰੋ ਕਿ ਚੰਗੀ ਤਰ੍ਹਾਂ ਕੰਮ ਕਰਨਾ, ਪ੍ਰਮੋਸ਼ਨ ਲੈਣੀ ਹੈ, ਤੁਸੀਂ ਉਹਦੇ ਵਿੱਚ ਵੀ ਆਪਣਾ ਜਿਹੜਾ ਬ੍ਰਾਈਟੈਸਟ ਪਾਰਟ ਲੈ ਕੇ ਆਓ।
ਹੂੰ ਹੂੰ ਜੀ। ਹੂੰ ਹੂੰ
ਫਿਰ ਅਗਲਾ ਫੇਸ ਪੀਆਰ ਦਾ ਹੁੰਦਾ ਤੇ ਉਹ ਵੀ ਤੁਹਾਨੂੰ ਜਦੋਂ ਤੁਸੀਂ ਉੱਥੇ ਜਾਓਗੇ, ਸ਼ਾਇਦ ਤੁਹਾਨੂੰ ਉੱਥੇ ਵੀ ਤੁਹਾਨੂੰ ਸੁਖਾਲੀਆਂ ਚੀਜ਼ਾਂ ਮਿਲਣਗੀਆਂ।
ਹਾਂਜੀ। ਬਿਲਕੁਲ ਜੀ। ਸੋ ਇੱਕ ਅਸੀਂ ਵੀ ਚੀਜ਼ ਐਡ ਔਨ ਕਰਨਾ ਇਹੀ ਚਾਹੁੰਦੇ ਹਾਂ ਵੀ ਖਾਸ ਤੌਰ ਤੇ ਅਪ ਟੂ ਡੇਟ ਜ਼ਰੂਰ ਲਿਆ ਕਰੋ ਵੀ ਮਾਰ ਆਪਣਾ ਨਿਊਜ਼ ਦੇ ਵਿੱਚ ਕਿਸ ਤਰੀਕੇ ਦੀ ਕੋਈ ਇਮੀਗ੍ਰੇਸ਼ਨ ਦੀ ਖਬਰ ਆ ਰਹੀ ਹੈ ਜਾਂ ਖਾਸ ਤੌਰ ਤੇ ਇਕਨੋਮੀ ਦੇ ਵਿੱਚ ਭਾਜੀ।
ਇੱਕ ਇੱਕ ਚੀਜ਼ ਮੈਂ ਹੋਰ ਐਡ ਕਰੂੰਗਾ ਇਹਦੇ ਵਿੱਚ।
ਹਾਂਜੀ। ਹੂੰ ਹੂੰ ਜੀ।
ਜ਼ਿਆਦਾਤਰ ਜੇ ਤੁਸੀਂ ਸਟੂਡੈਂਟ, ਜਿਹੜੇ ਸਟੂਡੈਂਟ ਦੀ ਗੱਲ ਕਰਦੇ ਹੋ ਜਾਂ ਆਪਣੇ ਵਰਕਰ ਵੀ ਆ, ਬੱਚੇ ਆ ਇੱਥੇ ਆ, ਉਹ ਮੈਂ ਉਹਨਾਂ ਨੂੰ ਕਹਿੰਦਾ ਤੁਹਾਨੂੰ ਸਾਰਿਆਂ ਨੂੰ ਇੰਗਲਿਸ਼, ਬੇਸਿਕ ਇੰਗਲਿਸ਼ ਆਉਂਦੀ ਹੈ।
ਹੂੰ ਹੂੰ ਹੂੰ
ਦਸ ਪੰਦਰਾਂ ਮਿੰਟ ਰੋਜ਼ ਲਗਾ ਕੇ ਪ੍ਰੋਵਿੰਸ ਪ੍ਰੋਵਿੰਸ਼ੀਅਲ ਜਿਹੜੀਆਂ ਵੈਬਸਾਈਟ ਹੈ ਇਮੀਗ੍ਰੇਸ਼ਨ ਦੀਆਂ, I R C C the website ਹੈ, ਦਸ ਪੰਦਰਾਂ ਮਿੰਟ ਲਗਾ ਕੇ ਉਹ ਵੈਬਸਾਈਟ ਜ਼ਰੂਰ ਸਰਫ ਕਰੋ ਅਤੇ ਆਪਦੇ ਅੱਖਾਂ ਨਾਲ ਤੁਸੀਂ ਖੁਦ ਪੜ੍ਹੋ ਜੋ ਚੇਂਜਿਸ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ
ਮੇਰੇ ਦੱਸੇ 'ਤੇ ਜਾਂ ਕਿਸੇ ਵੀ ਦੇ ਦੱਸੇ 'ਤੇ, ਚਲੋ ਜੇ ਕੋਈ ਦੱਸ ਰਿਹਾ ਵੈਲ ਐਂਡ ਗੁੱਡ, ਜੇ ਉਹਨਾਂ ਤੋਂ ਵੀ ਬੈਟਰ ਇਹ ਹੈ ਵੀ ਤੁਸੀਂ ਖੁਦ ਪੰਜ ਜਾਂ ਦਸ ਮਿੰਟ ਤੁਸੀਂ ਰੋਜ਼ ਸੌਣ ਤੋਂ ਪਹਿਲਾਂ ਫੋਨ ਦੇਖਣ ਦੀ ਬਜਾਏ ਰੀਲਾਂ, ਤੁਸੀਂ ਦਸ ਮਿੰਟ ਵੈਬਸਾਈਟ ਸਰ ਸਰਫ ਕਰ ਲਓ, ਨਿਊਜ਼ ਰੂਮ ਉੱਥੇ ਇੱਕ ਨਿਊਜ਼ ਰਿਲੀਜ਼ ਦਾ ਪੇਜ ਹੈਗਾ, ਤੁਸੀਂ ਉਹ ਪੜ੍ਹ ਲਓ।
ਹਾਂਜੀ। ਹੂੰ ਹੂੰ ਹਾਂਜੀ।
ਐਟਲੀਸਟ ਤੁਹਾਨੂੰ ਬੈਟਰ ਅੰਡਰਸਟੈਂਡਿੰਗ ਹੋਊਗੀ ਜਦੋਂ ਤੁਸੀਂ ਕਿਸੇ ਨੂੰ ਕੰਸਲਟ ਕਰਨ ਜਾਓਗੇ, ਤੇ ਐਟਲੀਸਟ ਤੁਹਾਡਾ ਮਾਈਂਡ ਕਲੀਅਰ ਹੋਊਗਾ ਮੈਂ ਪੁੱਛਣਾ ਕੀ ਹੈ, ਤੇ ਤੁਹਾਨੂੰ ਖੁਦ ਨੂੰ ਵੀ ਪਤਾ ਹੋਊਗਾ।
ਬਿਲਕੁਲ।
ਅੱਖਾਂ ਬੰਦ ਕਰਕੇ, ਕੰਨ ਬੰਦ ਕਰਕੇ ਕਿਸੇ ਦੀ ਮਤਲਬ ਤੁਸੀਂ ਯਕੀਨ ਕਰਨਾ, ਅੱਖਾਂ ਬੰਦ ਕਰਕੇ ਕੰਨੀ ਸੁਣੀ ਗੱਲ ਤੇ ਕਦੀ ਯਕੀਨ ਨਾ ਕਰੋ, ਕਿਉਂਕਿ ਜਦੋਂ ਕੋਈ ਕੰਨੀ ਸੁਣੀ ਗੱਲ ਹੁੰਦੀ ਹੈ, ਉਹਦੇ 'ਚ ਅੱਧਾ ਸੱਚ ਹੁੰਦਾ, ਅੱਧਾ ਝੂਠ ਹੁੰਦਾ।
ਹੂੰ ਬਿਲਕੁਲ
ਤੁਸੀਂ ਵੈਬਸਾਈਟ ਤੁਸੀਂ ਪੜ੍ਹ ਸਕਦੇ ਹੋ, ਨਹੀਂ ਹੈ ਅੱਜ ਕੱਲ੍ਹ ਸੋਫਟਵੇਅਰ ਹੈਗੇ ਆ, ਗੂਗਲ ਟਰਾਂਸਲੇਟ ਆ, ਤੁਸੀਂ ਇੰਗਲਿਸ਼ 'ਚ ਕਾਪੀ ਕਰਕੇ ਉਹਦੇ 'ਚ ਪਾਓ, ਪੰਜਾਬੀ 'ਚ ਪੜ੍ਹ ਕੇ ਦੇਖੋ, ਪਰ ਪੜ੍ਹੋ ਵੈਬਸਾਈਟ 'ਤੇ ਪੜ੍ਹ ਕੇ ਜ਼ਰੂਰ ਆਪਣਾ ਮਾਈਂਡ ਦਾ ਕੋਈ ਵੀ ਜੇ ਡਿਸੀਜਨ ਬਣਾਉਣਾ, ਪੜ੍ਹ ਕੇ ਬਣਾਓ।
ਬਿਲਕੁਲ ਹੂੰ ਬਿਲਕੁਲ, ਕਿਉਂਕਿ ਬਹੁਤ ਸਾਰੇ ਤੁਹਾਨੂੰ ਸਹੀ ਜਾਂ ਗਲਤ ਐਡਵਾਈਸ ਦੇਣ ਵਾਲੇ ਮਿਲ ਜਾਣਗੇ, ਪਰ ਜੋ ਆਫੀਸ਼ੀਅਲ ਵੈਬਸਾਈਟ ਤੇ I R C C ਦੇ ਤੁਹਾਨੂੰ ਮਿਲੇਗਾ ਉਹ ਬਿਲਕੁਲ ਉੱਥੇ ਸੱਚ ਹੋਣਾ। ਸੋ ਉਹਨੂੰ ਵੇਖ ਕੇ ਤੁਸੀਂ ਆਪਣਾ ਜਿਹੜਾ ਅਗਲਾ ਸਟੈਪ ਲਿਆ ਜੇ। ਭਾਜੀ ਬਹੁਤ ਧੰਨਵਾਦ ਤੁਸੀਂ ਗੱਲਬਾਤ ਕੀਤੀ ਜੀ।
ਬਹੁਤ ਜੀ ਤੁਹਾਡਾ ਵੀ ਧੰਨਵਾਦ ਤੁਹਾਡੇ ਆਉਣ ਦਾ ਜੀ।
Thank you ਭਾਜੀ ਜੀ।
thank you ਸਾਰੇ ਤੁਹਾਡੇ ਦਰਸ਼ਕਾਂ ਨੂੰ, ਤੇ ਜੇ ਕਿਤੇ ਵੀ ਕਿਤੇ ਲੋੜ ਪੈਂਦੀ ਹੈ ਜ਼ਰੂਰ ਦੱਸਿਓ।
ਸੋ ਜੀ ਸੋ ਭਾਜੀ ਰਮਨ ਸੂਦ ਹੁਣਾਂ ਦੇ ਨਾਲ ਸਾਡੀ ਗੱਲਬਾਤ ਹੋ ਰਹੀ ਸੀ ਔਰ ਅਸੀਂ ਮੁੜ ਦੱਸ ਦਿੰਦੇ ਹਾਂ ਕਿ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਖਾਸ ਤੌਰ ਤੇ ਤੁਹਾਡਾ ਅਪ ਟੂ ਡੇਟ ਰਹਿਣਾ ਬਹੁਤ ਜ਼ਰੂਰੀ ਆ, I R C C ਦੇ ਵਿੱਚ ਕੀ ਕੁਛ ਚੱਲ ਰਿਹਾ, ਔਰ ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਲਾਤ ਬਣ ਰਹੇ ਨੇ, canada ਆਤਮ ਨਿਰਭਰ ਹੋਣ ਦੀ ਗੱਲ ਕਰ ਰਿਹਾ, ਤਾਂ ਬਹੁਤ ਸਾਰੀਆਂ ਜੌਬ ਅਪਰਚੁਨਿਟੀਜ਼ ਤੁਹਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਓਪਨ ਹੋਣਗੀਆਂ। ਸੋ ਜਿਹਦੀ ਗੱਲਬਾਤ ਨਿਊਜ਼ ਦੇ ਰਾਹੀਂ ਵੀ ਅਸੀਂ ਵੀ ਬਾਹਰ ਕੱਢਦੇ ਰਹਿੰਦੇ ਹਾਂ। ਸੋ ਖਾਸ ਤੌਰ ਤੇ ਖਬਰਾਂ ਦੇ ਨਾਲ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪੰਜ ਦਸ ਮਿੰਟ ਜ਼ਰੂਰ ਜੁੜ ਲਿਆ ਕਰੋ। ਸੋ punjab ਟਾਕਸ ਦੀ ਹਮੇਸ਼ਾ ਕੋਸ਼ਿਸ਼ ਇਹ ਰਹੀ ਹੈ ਕਿ ਤੁਹਾਡੇ ਤੱਕ ਸਾਰਥਕ ਜਾਣਕਾਰੀ ਪਹੁੰਚਦੀ ਕੀਤੀ ਜਾਵੇ ਔਰ ਸਾਰਥਕ ਸ਼ਖਸੀਅਤਾਂ ਤੁਹਾਡੇ ਰੂਬਰੂ ਕੀਤੀਆਂ ਜਾਣ। ਸੋ ਅੱਜ ਰੇਨਬੋ ਇਮੀਗ੍ਰੇਸ਼ਨ ਤੇ ਭਾਜੀ ਰਮਨ ਸੂਦ ਹੋਣਾ ਦੇ ਨਾਲ ਜਿਹੜੀ ਅੱਜ ਇਮੀਗ੍ਰੇਸ਼ਨ ਦੇ ਰਿਗਾਰਡਿੰਗ ਸਾਡੀ ਗੱਲਬਾਤ ਹੋਈ ਹੈ। ਸੋ ਅਗਲੇ ਆਉਂਦੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਣਗੀਆਂ ਤੁਹਾਡੇ ਤੱਕ ਪਹੁੰਚਦੀਆਂ ਕਰਾਂਗੇ। ਸਤਿ ਸ਼੍ਰੀ ਅਕਾਲ।